ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ। ਗਾਵਾਂ ਬਾਈ ਕੋਲੇ ਅੱਠ ਆ ਬਾਈ, ਦੋ ਆ ਜਿਹੜੀਆਂ ਸੇਲ ਹੋਈਆਂ ਵੀਆਂ ਤੇ ਸਾਰੀਆਂ ਹੀ ਮੰਨ ਕੇ ਚੱਲੋ ਬਾਈ ਤਾਜ਼ੀਆਂ ਸੂਈਆਂ ਵੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਹ ਕੰਟੈਕਟ ਨੰਬਰ ਆਪਣਾ ਨੋਟ ਕਰ ਲਓ ਬਾਈ। ਤੇ ਬਾਈ ਛੇ ਤਾਜ਼ੀਆਂ ਸੂਈਆਂ ਨੇ ਜਿਹੜੀਆਂ ਦਿਖਾਉਣੀਆਂ ਅੱਜ ਹਨਾ ਬਾਈ?
ਹਾਂ ਬਈ, ਛੇ ਤਾਜ਼ੀਆਂ ਸੂਈਆਂ ਵੀ ਆ, ਵੱਡੀਆਂ ਦੋ ਵਹਿੜਾਂ ਸੇਲ ਹੋ ਗਈਆਂ।
ਠੀਕ ਆ, ਆਹ ਸੇਲ ਹੋ ਗਈਆਂ।
ਹਾਂ,
ਠੀਕ ਆ ਬਾਈ। ਹੂੰ ਵੈੜਾਂ ਇਹ ਵੀ ਬਹੁਤ ਚੰਗੀਆਂ ਸੀ ਬਾਈ, ਤੇ ਬਰੀਡ ਪੱਖ ਕਿਸੇ ਪੱਖ ਤੋਂ ਕੋਈ ਘਾਟ ਨਹੀਂ। ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆਂ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਈ।
ਵਧੀਆ।
ਬਹੁਤ ਵਧੀਆ ਬਈ, ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਕਿਵੇਂ ਚੱਲਦਾ ਹਰਜੀਤ ਕੰਮ ਕਾਰ? ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂ ਬਈ, ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੇ ਆਪਾਂ ਨੇੜੇ ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਹੂੰ ਓਕੇ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆ ਵੀ ਨਿਰਖ ਪਰਖ ਕਰਕੇ ਲੈਵੇ, ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਹੂੰ ਓਕੇ ਬਾਈ।
ਹਾਂ ਬਈ,
ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵੈੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਹਿਲਾ ਸੂਆ ਵੱਛੀ ਸੂਈ ਹੈਗੀ ਤੇ ਬਹੁਤ ਚੰਗੇ ਬੰਦੇ ਫਾਰਮ ਚੋਂ ਵੱਛੀਆਂ ਲਈਆਂ, ਪਹਿਲਾ ਦੂਜਾ ਨੰਬਰ ਤੇ ਦੋਨਾਂ ਮਗਰੀ ਵੱਛੀਆਂ ਹੈਗੀਆਂ, ਦੋਨੇ ਪਹਿਲਾ ਪਹਿਲਾ ਸੂਆ ਆ ਗਈਆਂ।
ਓਕੇ, ਠੀਕ ਆ। ਓਕੇ।
ਤੇ ਬਾਕੀ ਡਾਕਟਰ ਵੱਛੀ ਦੀ ਫੇਸ ਬਿਊਟੀ ਕਿੰਨੀ ਚੰਗੀ ਹੈ ਤੇ ਬਾਕੀ ਬੱਚਾ ਦਿਖਾਏ ਡਾਕਟਰ, ਵੱਛੀ ਮਗਰ ਹੈਗੀ, ਵੱਛੀ ਡਾਕਟਰ ਮਨੇ ਗਰੋਥ ਦੇਖ।
ਹੂੰ ਵੱਛੀ ਬੜੀ ਚੰਗੀ ਹੈ ਨਾ, ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਕਿਆ ਬਾਤ ਆ ਬਾਈ। ਦੋ ਨਗ ਮਿਲਨੇ ਕਿ ਨਹੀਂ ਬਾਈ?
ਹਾਂ ਬਈ, ਬਾਕੀ ਡਾਕਟਰ ਸੀਮਨ ਬੈਟ ਦਾ ਤਾਂ ਉਹਨੇ ਦੱਸਿਆ ਕਿ ਜਿੱਗ ਦੀ ਹੈਗੀ ਤੇ ਵੱਛੀ ਦਾ ਨੀ ਡਾਕਟਰ ਪਤਾ ਕਿਹੜੇ ਦੀ ਹੈਗੀ।
ਕਿਹੜੇ ਸੀਮਨ ਦੀ ਆ ਪਤਾ ਕੁਛ? ਹੂੰ ਹੂੰ ਓਕੇ, ਠੀਕ ਆ ਬਾਈ।
ਹਾਂ,
ਹੂੰ ਬਿਊਟੀਫੁੱਲ ਆ ਬਾਈ, ਤੇ ਜਰਸੀ ਬਰੀਡ ਆ, ਮੰਗ ਬਹੁਤ ਆ, ਸੂਈ ਸਵਾਈ ਆ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਹੈਗੀ।
ਬਾਕੀ ਡਾਕਟਰ ਵੱਛੀ ਦੇ ਡਾਕਟਰ ਇਧਰੋਂ ਪਸਲੀਆਂ ਪੁਸਲੀਆਂ ਦਿਖਾ ਦੇ ਕਿੰਨੀਆਂ ਦੇ ਤੇ ਬਰੀਕੀ ਬਰੂਕੀ ਤੇ ਫੇਸ ਬਿਊਟੀ ਤੇ ਤਾਹਾਂ ਤੋਂ ਸਟ੍ਰੇਟ ਸੂਟ ਦੇਖ ਲੈ ਕਿੰਨੀ ਹੈਗੀ।
ਹੂੰ ਸਹੀ ਹੈ। ਹੂੰ
ਫੇਸ ਦੇਖ ਡਾਕਟਰ ਬਾਕੀ ਪਹਿਲਾਂ ਵੱਛੀ ਦਾ ਦੇਖ ਡਾਕਟਰ
ਫੇਸ ਬੜਾ ਪਿਆਰਾ ਹਨਾ ਬਾਈ, ਬਿਊਟੀ ਚੈੱਕ ਕਰੋ ਕਰਮਾਂ ਦੀ, ਲੈ ਟੋਆ ਟੋਆ ਪੂਰਾ ਚੰਗਾ ਕਿ ਨਹੀਂ?
ਪੂਰਾ ਡਾਕਟਰ ਜਮਾ ਰਹੀ ਨਾਲ ਪੰਜਾਬ ਵਾਲੀਆਂ ਵੱਛੀਆਂ ਹੈਗੀਆਂ।
ਹੂੰ
ਤੇ ਮੰਨ ਕੇ ਜਿਹੜਾ ਫੇਸ ਫੂਸ ਤੇ ਡਾਕਟਰ ਤੇ ਬਾਕੀ ਡਾਕਟਰ ਲੇਵੇ ਦਾ ਢਾਂਚਾ ਦਿਖਾ ਦੇ ਕਿੰਨਾ ਚੰਗਾ ਲੱਗਿਆ ਵੱਛੀ ਦੇ।
ਹੂੰ ਲੇਵਾ ਕਮਾਲ ਦਾ ਹਨਾ, ਪੂਰਾ ਫਿਟਿੰਗ ਵਾਲਾ ਲੇਵਾ ਬਾਈ। ਅਡਰ ਦੀ ਕੁਆਲਿਟੀ ਚੈੱਕ ਕਰੋ, ਕਮਾਲ ਦੀ ਹੈ। ਲੈ
ਲੈ ਡਾਕਟਰ, ਪਹਿਲੀ ਗੱਲ ਡਾਕਟਰ ਬੱਚੀ ਸੀ ਠੰਡੀ ਤੇ ਫਿੱਟ ਇੰਨਾ ਕੁ ਲੇਵਾ ਹੈਗਾ, ਕਿੰਨਾ ਕਹਦੇ ਉਹਨਾਂ।
ਫਿੱਟ ਫਿੱਟ ਵਿਆਹ ਲੇਵਾ। ਹੂੰ ਹੂੰ ਸਹੀ ਆ,
ਤੇ ਬਾਕੀ ਡਾਕਟਰ ਥਣ ਦੇਖੀ ਪਹਿਲਣ ਬੱਚੀ ਦੇ ਕਿੰਨਾ ਚੰਗਾ ਲੱਗਿਆ।
ਸਹੀ ਗੱਲ।
ਤੇ ਆਈ ਡਾਕਟਰ ਦੂਜਾ ਦਿਨ ਸੂਈ ਨੂੰ ਆ ਗਈ, ਬੋਲੇ ਚ ਡਾਕਟਰ ਬੱਚੀ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਇਧਰੋਂ ਲੇਵੇ ਦੀ ਮਗਰ ਮੂੰਹ ਦੀ ਦਿਖਾ ਦੇ ਕਿੰਨਾ ਲੇਵਾ ਤੇ ਕਿੰਨਾ ਮੂਹਰੇ ਲੇਵਾ, ਓਨਾ ਹੀ ਮਗਰ ਲਈ ਫਿਰਦੀ ਹੈਗੀ।
ਹੂੰ ਲੈ ਇੱਥੋਂ ਉਹਨੇ ਸਹੀ ਗੱਲ ਆ ਬਾਈ। ਲੈ ਨਾੜਾਂ ਨੂੜਾਂ ਦੇਖੋ ਕਿ ਨਹੀਂ, ਨਾੜਾਂ ਨੂੜਾਂ ਫੁੱਲ ਚ।
ਹਾਂ ਵੀ, ਤੇ ਬਾਕੀ ਡਾਕਟਰ ਥਣ ਦੇਖੀ ਮੁੱਠੀ ਵਾਲਾ ਜਮਾ, ਤੇ ਸੀਲ ਠੰਡੀ ਦੇਖ ਲੈ।
ਹੂੰ ਇੱਕ ਨੰਬਰ ਥਣ ਲੱਗਿਆ ਕਰਮ ਵਾਲੀ ਨੂੰ, ਇੱਕ ਨੰਬਰ। ਬਾਕੀ ਪ੍ਰਿੰਟ ਚੰਗਾ, ਫੇਸ ਚੰਗਾ ਤੇ ਕੱਦ ਦਾ ਐਸਟੀਮੇਟ ਜਾਂ ਲਵਾ ਦੇ ਬਾਈ ਦਾ, ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਦੇ ਡਾਕਟਰ ਫੇਸ ਲੈ ਬਈ।
ਲੈ ਬਾਈ ਕਿਆ ਬਾਤ।
ਬਾਕੀ ਡਾਕਟਰ ਪਹਿਲਾ ਸੂਆ ਨਵਾਂ ਹਣ ਬੱਚੀ ਹੈਗੀ, ਵਧਣਾ ਡਾਕਟਰ ਇਹਨਾਂ ਨੇ ਗਾਹ ਨੂੰ ਘਟਣਾ ਤਾਂ ਹੈ ਹੀ ਨਹੀਂਗਾ।
ਹੂੰ ਸਹੀ ਹੈ ਬਾਈ, ਸਹੀ ਹੈ।
ਤੇ ਬਾਕੀ ਡਾਕਟਰ ਲੇਵੇ ਲੂਵੇ ਦੀ ਕੁਆਲਿਟੀ, ਫੇਸ ਬਿਊਟੀ, ਸਾਈਡਾਂ ਸੁਡੋਂ ਦਿਖਾਏ ਡਾਕਟਰ।
ਹੂੰ ਹੂੰ
ਲੇਵਾ ਹੈ ਡਾਕਟਰ ਪੂਰਾ ਚੜਾਈ ਚ ਹੈਗਾ, ਐ ਨਹੀਂਗਾ ਮੰਨ ਕੇ ਘੁੱਟ ਮੇ ਲੇਵੇ ਦੀ ਹੈਗੀ, ਪੂਰਾ ਚਾਰੇ ਪਾਸੇ ਇੱਕੋ ਜਿਹਾ ਲੇਵਾ ਹੈਗਾ।
ਸਹੀ ਹੈ ਬਾਈ। ਹੂੰ
ਤੇ ਥਣ ਵੀ ਡਾਕਟਰ ਨੇ ਗਿੱਠ ਗਿੱਠ ਤੇ ਲੱਗਿਆ ਬੱਚੀ ਨੂੰ।
ਖੋਲ ਦੇ ਬਾਈ, ਮੜੀ ਤੋੜ ਕੇ ਦਿਖਾ ਦਈਏ। ਫੁੱਲ ਬਰੀਡ ਆ ਬਾਈ, ਘਾਟ ਕਿਸੇ ਪਾਸਿਓਂ ਕੋਈ ਨਹੀਂ ਕਿ ਨਹੀਂ ਬਾਈ।
ਬਾਕੀ ਡਾਕਟਰ ਤੋਰਾ ਚੈੱਕ ਕਰਾਈ ਬੱਚੀ ਦੇ,
ਕਲਰ ਬੜਾ ਚੰਗਾ, ਇਸ ਕਲਰ ਦੀ ਵੀ ਮੰਗ ਬਹੁਤ ਆ ਗਈ, ਚਮਕ ਪੂਰੀ ਆ।
ਤੁਰਦੀ ਤਰਦੀ ਦੇਖ ਡਾਕਟਰ ਬੱਚੀ। ਤੇ ਬਾਕੀ ਡਾਕਟਰ ਉਹ ਵੀ ਸਲੀਣ ਵਰਗੀ ਪਈ ਹੈਗੀ, ਐ ਨਹੀਂ ਮੰਨ ਕੇ ਕੋਈ ਖੁਸ਼ਕ ਜੀ ਆ ਬੱਚੀ।
ਹੂੰ ਸਹੀ ਆ। ਹੂੰ
ਤੇ ਚਮਕ ਚਮਕ ਵੀ ਬੱਚੀ ਦੀ। ਤੇ ਇੱਥੋਂ ਫੇਸ ਫੂਸ ਦੇ ਡਾਕਟਰ, ਖੜਨੀ ਖੁੜਨੀ ਬੱਚੀ ਦੀ ਦੇ ਦੇ
ਠੀਕ ਆ। ਹੂੰ ਕੀ ਬਾਤ, ਖੜਨੀ ਖੁੜਨੀ ਤਾਂ ਇੱਕ ਨੰਬਰ ਆ ਕਿ ਨਹੀਂ।
ਚੀਜ਼ ਹੈ ਡਾਕਟਰ ਇੱਕ ਤਰ੍ਹਾਂ ਦੀ ਬੱਚੀ।
ਸਹੀ ਗੱਲ ਆ ਬਾਈ।
ਤੇ ਮੁੱਲ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕਹਦੇ ਉਹਨਾਂ ਡਾਕਟਰ।
ਠੀਕ ਆ। ਹੂੰ
ਤੇ ਬਾਕੀ ਬੱਚੀ ਦਾ ਡਾਕਟਰ ਤਾਹਾਂ ਤੋਂ ਨਾ ਢੂਹੀ ਚੱਕਣੀ ਆ, ਤੋਰਾ ਤਾਰਾ ਬੱਚੀ ਦੀਆਂ ਲੱਤਾਂ ਲੁੱਤਾਂ ਕਿੰਨੀਆਂ ਕਹਦੇ ਉਨੀਆਂ ਸਿੱਧੀਆਂ ਆਈਆਂ।
ਹੂੰ ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਰੱਖਦੇ ਬਾਈ, ਕਹਿੰਦਾ ਮੁੱਲ ਜਮਾਂ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ।
ਬਾਕੀ ਹੈਗੀ ਤੇ ਮੰਨ ਕੇ ਲਿਆ ਕੇ ਬੰਨੀ ਹੈਗੀ ਤੇ ਐਂ ਬਹਿ ਥੱਲੇ ਲੈ ਲੈ।
ਹੂੰ ਠੀਕ ਆ, ਕਹਿਣਾ ਕੁਛ ਨਹੀਂ ਹੈ ਨਾ। ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਤੇ ਚਵਾਈ ਚੈੱਕ, ਚਵਾਈ ਚੁਈ ਤਾਂ ਬਾਹਲੀ ਚੰਗੀ ਆ ਨਾ ਕਰਮਾਂ ਦੀ।
ਬਾਕੀ ਡਾਕਟਰ ਚਵਾਈ ਤੇ ਬੱਚੀ ਮੰਨ ਕੇ ਚੱਲ ਕੇ ਉਧਰੋਂ ਲਿਆ ਕੇ ਆਪਾਂ ਬਹਿ ਗਏ ਦੇਖ ਲੈ ਥੱਲੇ, ਕੁਛ ਨਹੀਂ ਕਹਿਣਾ।
ਹੂੰ ਹੂੰ ਸਹੀ ਗੱਲ।
ਤੇ ਕਿੱਥੇ ਪੈਰ ਧਰ ਲੈ, ਪੈਰ ਤਾਂ ਪੱਟਣਾ ਹੀ ਡਾਕਟਰ। ਤੇ ਬਾਕੀ ਡਾਕਟਰ ਚਵਾਈ ਦਾ ਖੜਕਾ ਸੁਣਦਾ ਉਹ,
ਹੂੰ ਖੜਕਾ ਸੁਣਦਾ ਬਈ, ਇੱਕ ਨੰਬਰ ਚੋਣ ਆ ਕਰਮਾਂ ਦਾ, ਮੌਜ ਨਾਲ ਖੜੀ ਆ ਕਿ ਨਹੀਂ ਬਈ।
ਧਾਰਾਂ ਵੀ ਡਾਕਟਰ ਚੀਚੀਆਂ ਆ ਗਈਆਂ
ਹੂੰ ਕਿਆ ਬਾਤ ਹੈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ ਆ। ਕਿੰਨੀਆਂ ਕੁ ਧਾਰਾਂ ਮਾਰੀਆਂ, ਚੋਣ ਦੇਖੀ ਬਈ।
ਦੇ ਡਾਕਟਰ ਬਾਲਟੀ ਤਾਹਾਂ ਨੂੰ ਆਉਂਦੀ ਆ,
ਲੈ ਪਛਾਂ ਤੋਂ ਚਵਾਈ ਚੈੱਕ ਕਰਵਾਉਂਦੇ ਆ, ਬੜੀ ਚੰਗੀ ਚਵਾਈ ਆ ਕਰਮਾਂ ਦੀ ਕਿ ਨਹੀਂ ਬਈ।
ਬਾਹਲਾ ਨਹੀਂ ਆਇਆ ਚੰਗਾ।
ਹੂੰ
ਬਾਕੀ ਡਾਕਟਰ ਪਾਸਮੇ ਦੇਖੀ ਬੱਚੀ ਇਹਨਾਂ ਨਾਲ ਹੀ ਥਣ ਚੈੱਕ ਕਰਾ ਦੇ।
ਲੈ ਥਣ ਨਾੜਾਂ ਚੈੱਕ ਕਰੋ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ।
ਬਾਕੀ ਡਾਕਟਰ ਦੇਖ ਖੜੀ ਕਿੱਥੇ ਖੜੀ ਹੈਗੀ, ਮੰਨ ਕੇ ਚਲੋ ਉੱਥੇ ਹੀ ਖੜਨਾ, ਨਾ ਗੇੜਾ ਨਾ ਫੇੜਾ ਜਮੇ ਹੀ ਦੇਣਾ ਦੇ ਬੱਚੀ ਨੂੰ।
ਹੂੰ ਸਹੀ ਗੱਲ ਆ ਬਈ, ਮੁੱਲ ਜਾਇਜ਼ ਹੋਊ ਨਾ ਭਰਾ।
ਮੁੱਲ ਡਾਕਟਰ ਜਮਾ ਜਾਇਜ਼।
ਅੱਗੇ ਆ ਗਈ ਦੋ ਨੰਬਰ ਤੇ, ਕਿਹੜਾ ਸੂਆ ਜੀ?
ਇਹ ਵੀ ਡਾਕਟਰ ਬੱਚੀ ਪਹਿਲਾ ਸੂਆ ਗਈ।
ਠੀਕ ਆ।
ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਵੱਛੀ ਪਹਿਲਾ ਸੂਆ ਸੂਈ ਹੈਗੀ।
ਹੂੰ।
ਇੱਕੋ ਘਰੋਂ ਡਾਕਟਰ ਬੈੜਾਂ ਲਈਆਂ ਦੋਨੇ। ਤੇ ਬਾਕੀ ਲੇਵੇ ਦੀ ਕੁਆਲਿਟੀ ਡਾਕਟਰ ਵੱਛੀ ਦੇ ਇਹਦੀ ਵੀ ਚੈੱਕ ਕਰਾ ਦੇ।
ਠੀਕ ਆ। ਕਿਆ ਬਾਤ ਆ ਬਈ, ਫਿਟਿੰਗ ਵਾਲਾ ਲੇਵਾ ਕਿ ਨਹੀਂ?
ਦੇ ਡਾਕਟਰ ਮਗਰ ਦਿਖਾਉਂਦੇ ਆ ਚਾਰ ਇੰਚੀ ਲੇਵਾ ਵੱਛੀ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਵੱਛੀ ਦਾ ਦੇਖ ਲੇਵਾ, ਫਾੜੀ ਵਾਲਾ ਲੇਵਾ ਤੇ ਥਣ ਥੁਣ ਡਾਕਟਰ ਇੱਕੋ ਜਿਹੇ ਲੱਗੇ ਹੋਏ ਦੋਨਾਂ ਦੇ।
ਹੂੰ। ਸਹੀ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਈ, ਕਿਆ ਬਾਤ ਆ। ਚਵਾਈ ਚੁਈ ਕਿਵੇਂ ਕਰਮਾ?
ਚਵਾਈ ਇੱਕ ਨੰਬਰ ਆ ਡਾਕਟਰ। ਤੇ ਬਾਕੀ ਵੱਛੀ ਸੀਲ ਠੰਡੀ ਦੇ ਲੈ, ਕਿਵੇਂ ਮਰਜੀ ਵਹਿਆ ਥੱਲੇ,
ਹੂੰ। ਸਹੀ ਆ ਬਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਬੱਚਾ ਕੀ ਦੇਤਾ?
ਵੱਛੀ ਇਹਦੇ ਮਗਰ ਡਾਕਟਰ ਦੇ।
ਬੱਚੀ ਬੜੀ ਚੰਗੀ ਹੈ ਯਾਰ, ਹਨਾ?
ਗਰੋਥ ਦੇਖ ਡਾਕਟਰ ਵੱਛੀ ਦੀ ਕਿੰਨੀ ਆ।
ਸਹੀ ਗੱਲ ਆ, ਪਲੀ ਵੀ ਦੇਖ ਹਨਾ ਬੱਚੀ, ਕਿਆ ਬਾਤ ਆ।
ਮੰਨ ਕੇ ਚੱਲ ਡਾਕਟਰ ਕਿਹੜੇ ਪਸ਼ੂ ਤੋਂ ਦੁੱਧ ਉਹਦਾ ਹੀ ਬੱਚਾ ਪਾਲਦਾ ਹੈਗਾ।
ਸਹੀ ਗੱਲ ਆ ਬਾਈ।
ਹਾਂ, ਮੰਨ ਕੇ ਵੱਛੀ ਦੇਖ ਲੈ ਕਿੰਨੀ ਡਬਲ ਆ ਗਈ।
ਦੋ ਨਗ ਮਿਲਨੇ ਆ ਬਾਈ, ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਬੈਡ ਵੀ ਬਹੁਤ ਚੰਗੀ ਆ, ਦੋਨੇ ਇੱਕੋ ਜਿਹੇ ਆ ਕਰਮ ਵਾਲੀਆਂ।
ਬਾਕੀ ਡਾਕਟਰ ਬੈਡ ਦੀ ਫੇਸ ਬਿਊਟੀ ਦੇਖ ਲੈ ਕਿੰਨੀ ਚੰਗੀ ਲੱਗੀ ਇਹਦੇ।
ਹੂੰ। ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾਈ ਡਾਕਟਰ ਵੱਛੀ ਦਾ।
ਫੇਸ, ਹੂੰ, ਫੇਸ ਦੀ ਬਿਊਟੀ, ਕਲਰ, ਬੱਚਾ ਮਗਰ ਵੱਛੀ, ਸਾਰੀਆਂ ਗੱਲਾਂ ਓਕੇ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਤਾਂ ਵੱਛੀ ਦੀ ਇੰਨੀ ਕੁ ਚੰਗੀ ਹੈਗੀ ਕਿੰਨੀ ਕਹਦੇ, ਜਮਾ ਡਾਕਟਰ ਫੈਕਸ ਆਰਡਰ ਆਇਆ ਵੱਛੀ ਦਾ।
ਹੂੰ। ਸਹੀ ਆ। ਹੂੰ।
ਤੇ ਮੰਨ ਕੇ ਕਲਰ ਕੁਲਰ ਸਾਈਡਾਂ ਸੂਡਾਂ ਤੋਂ ਤਾਹਾਂ ਤੁਹਾਂ ਤੋਂ ਸਟ੍ਰੇਟ।
ਸਹੀ ਗੱਲ ਆ।
ਬਾਕੀ ਡਾਕਟਰ ਇੱਥੇ ਖੜਨੀ ਚੈੱਕ ਕਰਾ ਦੇ, ਫੇਸ ਫੂਸ ਦੇਖ ਡਾਕਟਰ ਦੇ, ਪੂਰੀ ਫੁੱਲ ਬਰੀਡ ਡਾਕਟਰ।
ਹੂੰ। ਫੁੱਲ ਬਰੀਡ ਆ ਕਿ ਨਹੀਂ ਬਾਈ?
ਬਾਕੀ ਕੱਦ ਦਾ ਅੰਦਾਜ਼ਾ ਲਾ ਲਿਆ ਅਗਲਾ। ਇਧਰ ਡਾਕਟਰ ਫੇਸ ਫੂਸ ਦੇਖ ਵੱਛੀ ਦਾ,
ਹਾਂ, ਕੱਦ ਬਾਈ ਦਾ ਛੇ ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੇਸ ਦੀ ਬਿਊਟੀ ਦਿਖਾ ਨੇ ਲੈ, ਬੋਦੀ ਬਾਦੀ ਪੂਰੀ ਚੰਗੀ ਆ ਨਾ।
ਪੂਰੀ ਚੰਗੀ ਹੈ ਡਾਕਟਰ। ਮੰਨ ਕੇ ਜੇ ਬੱਚੇ ਦਾ ਕਰਦੀ ਹੈਗੀ।
ਹੂੰ।
ਤੇ ਬਾਕੀ ਡਾਕਟਰ ਵੱਛੀ ਦੀ ਖੜਨੀ ਖੁੜਨੀ ਤਾਹਾਂ ਤੁਹਾਂ ਤੋਂ ਲੇਵਾ ਲੂਵੇ ਦੀ ਇੰਨੀ ਕੁ ਚੰਗੀ ਹੈ ਵੱਛੀ ਕਿੰਨੀ ਕਹਿ ਦੇ।
ਸਹੀ ਗੱਲ ਆ ਬਾਈ। ਹੂੰ। ਸਹੀ ਗੱਲ ਆ। ਹੂੰ। ਬਾਕੀ ਬੱਚਾ ਮਗਰ ਵੱਛੀ ਆ, ਦੋ ਨਗ ਮਿਲ ਜਾਣੇ ਆ ਨਹੀਂ ਬਾਈ?
ਹਾਂ ਵੀ ਬਾਕੀ ਡਾਕਟਰ ਤਾਜੀ ਸੂਈ ਕਰਕੇ ਬੱਚੇ ਦੀ ਖਿੱਚ ਕਰਦੀ ਹੈਗੀ।
ਹੂੰ। ਹੂੰ।
ਤੇ ਕਹਿਣਾ ਕਰਨਾ ਡਾਕਟਰ ਕਰਮ ਵਾਲੀ ਨੇਣੇ ਵੀ ਨਹੀਂ ਕੁਛ।
ਠੀਕ ਆ ਬਾਈ। ਹੂੰ।
ਲੈ ਉਧਰੋਂ ਲਿਆ ਕੇ ਬੰਨੀ ਹੈਗੀ, ਅਮਾਈ ਬਹਿ ਲੈ ਥੱਲੇ ਲੈ।
ਠੀਕ ਆ। ਹੂੰ। ਠੰਡੀ ਸੀਲ ਫੁੱਲ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ। ਚਵਾਈ ਦੇਖ ਹਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਚੁਆਈ ਦੇਖ ਡਾਕਟਰ,
ਕਿਆ ਬਾਤ ਆ ਬਾਈ, ਬੜੀ ਚੰਗੀ ਚਵਾਈ ਆ ਹਨਾ ਬਾਈ।
ਚੁਆਈ ਦਾ ਡਾਕਟਰ ਕਹਿੰਦੀ ਆ ਮੈਨੂੰ ਲੱਗੀ ਹੈਗੀ ਲੈ।
ਹੂੰ। ਸਹੀ ਗੱਲ ਆ, ਕਿਆ ਬਾਤ ਆ, ਕੋਈ ਨਿਆਣਾ ਨਹੀਂ।
ਬਾਕੀ ਡਾਕਟਰ ਲੇਵਾ ਵੱਛੀ ਦਾ ਇੰਨਾ ਫੈਕਸ ਆ ਗਿਆ ਇਹਦਾ ਕਿੰਨਾ ਕਹਿ ਦੇ।
ਹੂੰ। ਠੀਕ ਆ।
ਤੇ ਮੰਨ ਕੇ ਚੱਲ ਨਾ ਮਟੈੜਸ ਹੋਵੇ ਕੁਛ ਨਹੀਂ ਹੋਣਾ।
ਹੂੰ।
ਤੇ ਮੰਨ ਕਿੱਥੇ ਪੈਰ ਧਰ ਲੈ ਨਾ ਪੈਰ ਪੱਟੇ।
ਸਹੀ ਗੱਲ ਆ ਬਾਈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ, ਚਵਾਈ ਦੇਖ ਕਿ ਨਹੀਂ ਬਾਈ?
ਹਾਂ ਬਈ
ਹੂੰ। ਪੂਰਾ ਫਿਟਿੰਗ ਵਾਲਾ ਲੇਵਾ ਲੈ,
ਕਿੰਨੀਆਂ ਕੁ ਧਾਰਾਂ ਮਾਰੀਆਂ ਡਾਕਟਰ ਲੈ।
ਤੇ ਬਾਕੀ ਡਾਕਟਰ ਥਣ ਥੁਣ ਦਿਖਾ ਦੇ ਵੱਛੀ ਦਾ, ਜਮਾ ਮੁੱਠੀ ਵਾਲਾ ਤੇ ਬਿਖਰਵਾਂ ਥਣ ਲੱਗਿਆ ਹੈਗਾ, ਕੋਈ ਬੱਚਾ ਨਹੀਂ ਲਾਇਆ ਡਾਕਟਰ।
ਲੈ ਪੂਰੀ ਵਿੱਥੀ ਚ ਥਣ ਆ ਗਏ। ਹੂੰ,
ਬਾਕੀ ਲੇਵੇ ਦਾ ਡਿਜ਼ਾਈਨ ਤੇ ਇੰਨਾ ਕੁ ਚੰਗਾ ਵੱਛੀ ਦਾ, ਕਿੰਨਾ ਕੁ ਲੈ ਲੇਵਾ ਡਾਕਟਰ ਐਂ ਕਹਿੰਦੇ ਵੀ ਮੈਨੂੰ ਹੀ ਲੱਗਿਆ ਹੈਗਾ।
ਸਹੀ ਗੱਲ ਆ। ਹੂੰ, ਸਹੀ ਗੱਲ ਆ। ਮੁੱਲ ਵੀਰੇ ਜਾਇਜ਼ ਹੋਊ
ਮੁੱਲ ਡਾਕਟਰ ਜਮਾ ਜਾਇਜ਼। ਬਾਕੀ ਡਾਕਟਰ ਦੇਖ ਲੈ ਪਸਲੀਆਂ ਪਸਲੀਆਂ, ਲੇਵਾ ਡਾਕਟਰ ਦੇ ਮਗਰ ਦੀ ਨਾ ਤੇ ਫੇਸ ਫੂਸ ਦੇ ਕਿੰਨਾ ਚੰਗਾ ਲੱਗਿਆ ਵੱਛੀ ਨੂੰ।
ਬਾਲ। ਹੂੰ, ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾਂ ਜਾਇਜ਼ ਮੁੱਲ ਹੋਊਗਾ। ਲੇਵੇ ਦੀ ਫਿਟਿੰਗ ਚੈੱਕ ਕਰ ਕਿ ਨਹੀਂ ਬਾਈ?
ਹਾਂ ਬਈ,
ਇੱਕ ਨੰਬਰ ਲੇਵਾ ਕਰਮ ਵਾਲੀ ਨੂੰ।
ਬਾਹਲਾ ਨਜਾਇਜ਼ ਚੰਗਾ ਆਰਡਰ ਲੱਗਿਆ ਡਾਕਟਰ।
ਬਾਕੀ ਬੱਚੇ ਮਗਰ ਵੱਛੀਆਂ ਆਈਆਂ ਦੋਨਾਂ ਮਗਰ ਹੀ ਕਿ ਨਹੀਂ ਬਾਈ?
ਹਾਂ ਬਈ,
ਵੱਛੀਆਂ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਡਾਕਟਰ ਪਹਿਲਾ
ਜੋੜਾ ਵੀਰੇ ਇਕੱਠਾ ਲਓ, ਵਧੀਆ ਮਾਨਤਾਨ ਕਰ ਦੂੰਗਾ।
ਪੂਰਾ ਫੁੱਲ ਡਾਕਟਰ, ਚਾਰ ਨਾਗੇ ਜਾਂਦੇ ਆ ਡਾਕਟਰ, ਕਿਹੜਾ ਬੰਦਾ ਲੈਂਦਾ ਹੈਗਾ।
ਠੀਕ ਆ, ਸਹੀ ਗੱਲ ਆ ਬਾਈ, ਸਹੀ ਗੱਲ,
ਤੇ ਬਾਕੀ ਪਹਿਲਾ ਸੂਆ ਦੋਨੇ ਨਵਾਂ ਹਾਣ ਵੱਛੀਆਂ।
ਸਹੀ ਹੈ। ਅੱਗੇ ਆ ਗਈ ਤਿੰਨ ਨੰਬਰ। ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਡਾਕਟਰ ਅੱਜ ਹੈਗਾ ਸੱਤਵਾਂ ਅੱਠਵਾਂ ਦਿਨ, ਬੱਚਾ ਡਾਕਟਰ।
ਬੱਚਾ ਕੀ ਆ ਮਗਰ? ਬੱਚਾ ਬਾਈ, ਠੀਕ ਹੈ।
ਬਾਕੀ ਡਾਕਟਰ ਜਰਸੀਆਂ ਜੇ ਆ, ਕੱਦ ਕੁੱਦ ਦਿਖਾਏ ਡਾਕਟਰ ਕਿੰਨਾ ਡਬਲ ਆ, ਪੂਰਾ ਫੁੱਲ।
ਕਿਆ ਬਾਤ ਆ ਬਾਈ, ਫੁੱਲ ਕੱਦ ਆ ਹਨਾ।
ਤੇ ਬਾਕੀ ਡਾਕਟਰ ਲੇਵਾ ਚੈੱਕ ਕਰਾ ਦੇ ਬੈਠ ਦਾ, ਤੇ ਮੂਹਰੋਂ ਮਾਰੋਂ ਦੇ ਡਾਕਟਰ ਪਹਿਲਾਂ ਲੇਵਾ,
ਹੂੰ, ਸਹੀ ਗੱਲ ਆ ਬਾਈ। ਲੈ ਬਾਈ ਲੇਵਾ ਚੈੱਕ ਕਰੋ ਬਾਈ, ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ, ਮੁੱਠੀ ਵਾਲਾ ਕਿ ਨਹੀਂ?
ਤੇ ਬਾਕੀ ਡਾਕਟਰ ਥਣ ਦੇ ਜਮਾ ਮੁੱਠੀ ਦਾ ਥਣ ਲੱਗਿਆ ਹੋਇਆ।
ਵੱਡੀ ਨਾੜ ਦੇਖ ਲਓ ਦੁੱਧ ਵਾਲੀ ਬਾਈ।
ਤੇ ਸੀਲ ਠੰਡੀ ਡਾਕਟਰ ਇੰਨੀ ਕਾ ਕਿੰਨੀ ਕਹਦੇ ਉਨੀ ਲੈ।
ਹੂੰ, ਅਈ ਬੈਠਾ ਰੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ।
ਤੇ ਬਾਕੀ ਡਾਕਟਰ ਕੱਦ, ਪ੍ਰਿੰਟ, ਨਸਲ ਨੁਸਲ ਵੱਛੀ ਦੀ, ਤੇ ਬਾਕੀ ਲੇਵਾ ਲੂਆ ਦਿਖਾ ਦੇ ਡਾਕਟਰ।
ਹੂੰ, ਸਹੀ ਗੱਲ ਆ, ਕਮਾਲ ਆ ਬਾਈ। ਪਛਾਂ ਤੋਂ ਲੇਵਾ ਚੈੱਕ ਕਰੋ, ਇੱਕ ਨੰਬਰ ਆ ਬਾਈ।
ਵੇ ਲੈ ਸੀਲ ਠੰਡੀ ਦੇਖ ਡਾਕਟਰ, ਚਵਾਈ ਚੂਈ ਡਾਕਟਰ ਜਮਾ ਇੱਕ ਨੰਬਰ ਲੱਗੀ ਹੈਗੀ।
ਹੂੰ, ਚਵਾਈ ਚਵਾਈ ਕਿਵੇਂ ਆ? ਠੀਕ ਆ ਬਾਈ।
ਹਾਂ
ਹੂੰ, ਠੰਡੀ ਫੁੱਲ ਆ, ਲੇਵਾ ਚੈੱਕ ਕਰ ਲਓ, ਇਧਰੋਂ ਵੀ ਲੇਵਾ ਚੈੱਕ ਕਰਵਾਉਣੇ, ਕਮਾਲ ਦਾ, ਨਾੜਾਂ ਨੂੜਾਂ ਦੋਨੇ ਪਾਸੇ ਫੁੱਲ ਨੇ ਬਾਈ।
ਬਾਕੀ ਡਾਕਟਰ ਪੰਜਾਬ ਵਾਲੀਆਂ ਆ ਗਈਆਂ, ਜਰਸੀਆਂ 'ਚ ਪੈਂਦੀਆਂ ਸਾਰੀਆਂ ਬੜਾ, ਤੇ ਨਾ ਗਰਮੀ ਮੰਨਣੀ ਡਾਕਟਰ, ਦੁੱਧ ਦੀ ਫੈਟ ਪਾਉਣਗੀਆਂ ਫੁੱਲ।
ਹੂੰ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਤੇ ਬਾਕੀ ਲੇਵਾ ਲੂਵਾ ਇਹਦਾ ਵੀ ਚੈੱਕ ਕਰਾਇਆ ਡਾਕਟਰ।
ਹੂੰ, ਸਹੀ ਗੱਲ ਆ। ਲੇਵਾ ਬਹੁਤ ਚੰਗਾ ਕਰਮ ਵਾਲੀ ਦਾ, ਬਰੀਡ ਇੱਕ ਨੰਬਰ ਆ ਬਾਈ। ਹੂੰ, ਮੁੱਲ ਵੀਰੇ ਜਾਇਜ਼ ਹੋਊ?
ਮੋਲ ਡਾਕਟਰ ਜਮਾ ਜਾਇਜ਼। ਬਾਕੀ ਡਾਕਟਰ ਇਹ ਤੋਂ ਫੇਸ ਫੂਸ ਦੇਖ ਬੈਠਦਾ, ਬਾਕੀ ਕੱਦ, ਪ੍ਰਿੰਟ, ਨਸਲ ਬਹੁਤ ਨਜਾਇਜ਼ ਚੰਗੀ ਹੈ।
ਠੀਕ ਆ ਬਾਈ। ਹੂੰ, ਸਹੀ ਗੱਲ ਆ।
ਤੇ ਬਾਕੀ ਲੇਵੇ ਵਾਲੀ ਬੈੜ ਡਾਕਟਰ ਦੇ ਖੜਨੀ।
ਹੂੰ, ਚਮਕ ਚਮਕ ਦੇਖ ਨੀ।
ਹਾਂ ਬਾਕੀ ਜਿਹੜਾ ਸਲੀਨ ਵਰਗੀਆਂ, ਬਾਕੀ ਫੇਸ ਫੂਸ ਬਹੁਤ ਨਜਾਇਜ਼ ਚੰਗੇ ਆ ਵੜਾਂ ਦੇ।
ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾਂ ਜਾਇਜ਼ ਮੁੱਲ ਹੋਊਗਾ, ਲੈਣ ਦੇਣ ਵਾਲੇ ਮੁੱਲ ਹੋਣਗੇ।
ਮੋਲ ਡਾਕਟਰ ਜਮਾ ਲੈਣ ਦੇਣ ਵਾਲਾ, ਮੋਲ ਤਾਂ ਬਾਹਲਾ ਕਰਨਾ ਹੀ ਨਹੀਂ ਡਾਕਟਰ।
ਹੂੰ, ਠੀਕ ਆ ਬਾਈ। ਹੂੰ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦੂੰ। ਬਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਬਰੀਟ ਵਾਲਾ।
ਚਵਾਈ ਦੇ ਡਾਕਟਰ
ਕਿਆ ਬਾਤ ਆ ਬਾਈ, ਬਾਹਲੀ ਠੰਡੀ ਆ ਨਾ ਕਰਮ ਵਾਲੀ।
ਬਾਹਲਾ ਨਜਾਇਜ਼ ਠੰਡੀ ਸੀ ਤੇ ਡਾਕਟਰ ਚਵਾਈ ਦਾ ਖੜਕਾ ਸੁਣ ਲਓ, ਇੰਨੀ ਚੰਗੀ ਆ।
ਸਹੀ ਗੱਲ ਆ, ਨਿਬੜਦੀ ਆ ਚਵਾਈ ਤਾਂ ਲੈ, ਇੱਕ ਨੰਬਰ ਚੋਣ ਆ ਲੈ।
ਲੈ ਕਿੰਨੀਆਂ ਤਾਂ ਥਣ ਦਿਖਾਇਆ ਡਾਕਟਰ, ਲੈ ਲੈ
ਕਿਆ ਬਾਤ। ਹੂੰ ਪਸਮਾ ਕਰਕੇ ਥਣ ਦੇਖੋ ਲੈ, ਇੱਕ ਨੰਬਰ ਥਣ, ਕੱਲਾ ਕੱਲਾ ਥਣ ਬਾਈ, ਤੇ ਮੁੱਲ ਜਮਾ ਜਾਇਜ਼ ਹੋਊਗਾ।
ਮੋਲ ਡਾਕਟਰ ਜਮਾ ਜਾਇਜ਼।
ਠੀਕ ਆ।
ਬਾਕੀ ਡਾਕਟਰ ਬੱਚੀ ਪਾਸ ਮੇ ਲੇਵਾ ਦਿਖਾ ਦੇ ਲੈ।
ਹੂੰ ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ।
ਲੈ ਇਹ ਡਾਕਟਰ ਢਿੱਲਾ ਪੰਗਾ, ਹੱਥ ਨੂੰ ਦੇਖੀ ਬਣਦੀ ਬੱਚੀ।
ਠੀਕ ਆ।
ਹਾਂ,
ਹੂੰ ਕਿਆ ਬਾਤ। ਅੱਗੇ ਆ ਗਈ ਭਰਾ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਹੁਣ ਡਾਕਟਰ ਅੱਜ ਹੈਗਾ ਤੀਜਾ ਦੂਜਾ ਦਿਨ, ਨਾੜੂ ਜਮਾ ਨਾਲਾ ਬੱਚਾ ਮਗਰਾ ਡਾਕਟਰ।
ਠੀਕ ਆ।
ਤੇ ਬਾਕੀ ਡਾਕਟਰ ਇਹ ਬਰੀਡ ਦੀ ਡਾਕਟਰ ਮੰਗ ਬਹੁਤ ਹੈਗੀ, ਤੇ ਸੀਲ ਠੰਡੀ ਹੋਵੇ ਤੇ ਇਹਦੇ ਵਰਗੀ ਰੀਸ ਨਹੀਂ ਕੋਈ।
ਠੀਕ ਆ। ਸਹੀ ਗੱਲ ਆ ਬਾਈ।
ਤੇ ਸੀਲ ਠੰਡੀ ਡਾਕਟਰ ਬੈੜ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਹੂੰ ਠੀਕ ਆ।
ਤੇ ਬਾਕੀ ਡਾਕਟਰ ਥਣ ਦਿਖਾ ਦੇ ਬੈੜ ਨੂੰ ਕਿੰਨਾ ਚੰਗਾ ਲੱਗਿਆ। ਲੈ ਲੈ
ਕਿਆ ਬਾਤ ਆ ਬਾਈ, ਹਨਾ ਥਣ ਬੜਾ ਚੰਗਾ ਲੱਗਿਆ, ਜਿਵੇਂ ਮਰਜ਼ੀ ਬਹਿ ਜਾ ਹਨਾ।
ਕਿਵੇਂ ਮਰਜੀ ਡਾਕਟਰ।
ਹੂੰ
ਚਵਾਈ ਡਾਕਟਰ ਦੀ ਥੱਲੇ ਕਰਕੇ ਦਿਖਾਵਾਂਗੇ ਤੇ ਐਂ ਲੱਗਦੇ ਕੁੱਤੀਆਂ ਪੱਟੂ ਡਾਕਟਰ ਥੱਲੇ ਦੇਖ ਥਣ।
ਠੀਕ ਆ। ਥਣ ਦੇਖੀ ਬਾਈ, ਇੱਕ ਨੰਬਰ ਥਣ ਤੇ ਲੇਵਾ ਦੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਕਰੇ ਬਾਈ।
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਕਿਵੇਂ ਮਰਜੀ ਬੈਠਾ ਰਹਿ, ਬੱਚਾ ਛੱਡਣਾ ਛੱਡੇ, ਨਹੀਂ ਛੱਡਣਾ ਨਾ ਛੱਡੇ ਅਗਲਾ।
ਹੂੰ ਠੀਕ ਆ। ਵੱਡੀ ਨਾੜ ਨੂੜ ਕਿੰਨੀ ਚੰਗੀ ਆ ਨਾ ਕਰਮ ਵਾਲੀ।
ਲੈ ਮੰਨ ਕੇ ਚੱਲ ਡਾਕਟਰ ਡੇਢ ਲੱਖ ਰੁਪਇਆ ਮੱਝ ਤੇ ਲਾ ਦਿੰਦੀ, ਰੀਸ ਨਹੀਂ ਕਰਦੀ।
ਸਹੀ ਆ। ਕਿਉਂ ਆਇਆ ਵੀ ਫੈਂਟ ਫੁੱਲ ਆ ਜਾਣੀ ਆ, ਗਰਮੀ ਨਹੀਂ ਮੰਨਦੀ।
ਤੇ ਮੰਨ ਤੇ ਬਾਕੀ ਡਾਕਟਰ ਲੇਵਾ ਦਿਖਾ ਦੇ ਬੈੜ ਨੂੰ ਲੱਗਿਆ ਵਾ, ਦੇ ਦੇਖੀ
ਲੇਵਾ ਕਮਾਲ ਆ ਬਾਈ, ਬਹੁਤ ਸੋਹਣਾ ਭਾਂਡਾ ਚੈੱਕ ਕਰ ਲਓ, ਇੱਕ ਨੰਬਰ ਲੇਵਾ ਲੈ।
ਲੈ
ਕਿਆ ਬਾਤ। ਐ ਫਾੜੀ ਵਾਲਾ ਆਰਡਰ ਹੈ ਕਿ ਨਹੀਂ?
ਜਮਾ ਡਾਕਟਰ ਫਾੜੀਆ ਤੇ ਠੋਸ ਲੇਵਾ ਹੈਗਾ।
ਹੂੰ
ਤੇ ਇਧਰੋਂ ਦਿਖਾਏ ਡਾਕਟਰ, ਲੈ ਸਿੱਧੇ ਪਾਸੇ ਤਾਂ ਬਹਿਣਾ ਹੀ ਬਹਿਣਾ, ਪੁੱਠੇ ਪਾਸੇ ਦੀ ਬਹਿ ਜਾ ਲੈ ਜ਼ਮੀਨ ਲੈ ਡਾਕਟਰ ਧਾਰਾ ਵਾ ਇੱਧਰ ਦੀ ਮਾਰੀ ਜਾ ਲੈ ਲੈ।
ਹੂੰ ਠੀਕ ਆ, ਕੋਈ ਚੱਕਰ ਹੀ ਨਹੀਂ ਹਨਾ। ਹੂੰ ਲੈ ਕਹਿਣਾ ਹੀ ਕੁਛ ਨਹੀਂ, ਗਰਮ ਵਾਲੀ ਨੇ ਹਿੱਲਣਾ ਹੀ ਨਹੀਂ ਕਹਿੰਦੇ ਬਈ। ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਲੈ। ਪੁੱਠੇ ਪਾਸੇ ਬਹਿ ਕੇ ਬਾਈ ਨੇ ਧਾਰਾਂ ਮਾਰਤੀਆਂ। ਬਾਈ ਕਹਿੰਦਾ ਠੰਡੀ ਤਾਂ ਇੰਨੀ ਗਾ, ਜਿੱਧਰ ਦੀ ਮਰਜ਼ੀ ਬਹਿ ਜਾ ਲੈ। ਕਿਆ ਬਾਤ। ਚੋਣ ਚੈੱਕ ਕਰੋ ਕਰਮਾਈ ਦਾ ਬਾਈ, ਚਵਾਈ ਵੀ ਨਿਬੜਦੀ ਆ ਕਿ ਨਹੀਂ?
ਚਵਾਈ ਵੀ ਡਾਕਟਰ ਦੱਸਦੀ ਹੈਗੀ ਵੀ ਚਵਾਈ ਹੁੰਦੀ ਆ ਬੈੜ ਦੀ, ਖੜਕਾ ਸੁਣਦਾ ਡਾਕਟਰ।
ਹੂੰ ਸਹੀ ਗੱਲ ਆ ਬਾਈ। ਲੈ ਖੜਕਾ, ਮੈਂ ਕਹਿੰਦਾ ਫੁੱਲ ਖੜਕਾ ਸੁਣਦਾ।
ਤੇ ਬਾਕੀ ਲੇਵਾ ਦਿਖਾਇਆ ਦੇਖ ਲੈ।
ਲੈ ਫਿਟਿੰਗ ਚੈੱਕ ਕਰ ਲਓ ਲੈ ਵੀ, ਕਮਾਲ ਦੀ ਹੈ।
ਮੰਨ ਕੇ ਚੱਲ ਡਾਕਟਰ ਇਹ ਜੀ ਬੈੜ ਕਦੇ ਕਦੇ ਮਿਲਦੀ ਹੈਗੀ।
ਹੂੰ
ਤੇ ਮੰਨ ਕੇ ਚੱਲ ਦੁੱਧ ਡਾਕਟਰ ਕਿੱਥੋਂ ਲਈ ਆ ਮਾਲਕਾਂ ਨੇ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਚੋਂ ਦੱਸਿਆ ਹੈਗਾ।
ਓਕੇ। ਹੂੰ
ਤੇ ਵਜਨ ਬੁਜਨ ਤੇ ਡਾਕਟਰ ਚੌਂਕ ਬੈੜ ਦੀ ਇੰਨੀ ਹੈਗੀ, ਕਿੰਨੀ ਕਹਦੇ ਉਨੀ।
ਫੁੱਲ ਆ। ਹੂੰ ਲੈ ਕਹਿਣਾ ਕੁਛ ਨਹੀਂ ਹੈ ਨਾ।
ਲੈ ਡਾਕਟਰ ਲੈ ਹਾਂ ਦੁਬਾਰੇ ਮਾਰੀ ਚੱਲ ਲੈ।
ਹੂੰ ਲੈ ਦੁਬਾਰੇ ਵੀ ਬਾਈ ਨੇ ਧਾਰਾਂ ਮਾਰਤੀਆਂ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ, ਬਾਹਲੀ ਠੰਡੀ ਹੈ।
ਤੇ ਫੈਟ ਵਾਲਾ ਦੁੱਧ ਪਾਉਣਾ ਡਾਕਟਰ ਜਮਾ ਮੰਨ ਕੇ ਚੱਲ ਆਮ ਗਾਈਆਂ ਦਾ ਚਿੱਟਾ ਜਿਹਾ ਖੱਟਾ ਜਿਹਾ ਹੁੰਦਾ ਦੁੱਧ ਬੋਲਾ, ਜਮਾ ਚਿੱਟਾ ਬੋਲਾ ਡਾਕਟਰ ਦੇ
ਹੂੰ ਸਹੀ ਹੈ। ਹੂੰ ਸਹੀ ਗੱਲ ਹੈ। ਫੈਂਟ ਵਾਲਾ ਦੁੱਧ ਹੋਊਗਾ।
ਫੈਂਟ ਵਾਲਾ ਦੁੱਧ ਪਾਉਣਾ ਡਾਕਟਰ।
ਹੂੰ ਜਮਾ ਮੱਝ ਨਾਲ ਦਾ ਦੁੱਧ ਹੋਊ।
ਤੇ ਬਾਕੀ ਡਾਕਟਰ ਫੇਸ ਫੂਸ ਦਿਖਾ ਦੇ। ਤੇ ਮੰਨ ਕੇ ਵਜਨ ਚਮਕ ਬਹੁਤ ਨਜਾਇਜ਼ ਲੱਗੀ ਆ ਬੈੜ ਨੂੰ।
ਸਹੀ ਆ। ਹੂੰ ਠੀਕ ਆ ਬਾਈ। ਹੂੰ ਬਾਕੀ ਤੋਰਾ ਚੈੱਕ ਕਰ ਲਓ ਬਈ, ਚਮਕ ਵੀ ਚੰਗੀ ਆ ਕਰਮਾਂ ਵਾਲੀ।
ਬਾਕੀ ਡਾਕਟਰ ਮੰਨ ਕੇ ਨਾ ਗਰਮੀ ਮੰਨਣੀ ਹੈਗੀ, ਕਿੱਥੇ ਮਰਜ਼ੀ ਬੰਨ ਕੇ ਚਲੋ, ਦੁੱਧ ਪਾਉਣਾ ਫੈਟ ਵਾਲਾ, ਮੱਝ ਵਰਗਾ ਦੁੱਧ ਦੂ ਡਾਕਟਰ।
ਸਹੀ ਆ। ਹੂੰ ਮੱਝ ਵਰਗਾ ਦੁੱਧ ਦੇਊ ਬਾਈ।
ਦੇ ਡਾਕਟਰ ਲੈ।
ਮੁੱਲ ਵੀਰੇ ਜਾਇਜ਼ ਹੋ?
ਮੋਲ ਡਾਕਟਰ ਜਮਾਂ ਜਾਇਜ਼।
ਠੀਕ ਆ।
ਲੈ ਡਾਕਟਰ ਸੀਲ ਤਾਂ ਇੰਨੀ ਕੁ ਹੈਗੀ, ਲੈ ਕਰਮ ਜਦੋਂ ਆਈ ਬੈਠਾ ਰਹਿ ਥੱਲੇ ਲੈ।
ਹੂੰ ਸਹੀ ਗੱਲ ਆ ਬਾਈ, ਕਹਿਣਾ ਕੁਛ ਨਹੀਂ ਹੈ ਨਾ।
ਲੈ ਜਮੇ ਡਾਕਟਰ ਕਹਿਣਾ ਕਰਨਾ ਕੁਛ।
ਹਾਂ,
ਬਾਕੀ ਫੇਸ ਫੂਸ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਮੁੱਲ ਤਾਂ ਡਾਕਟਰ ਦਾ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕਹਦੇ ਉਹਨਾਂ।
ਠੀਕ ਆ, ਠੀਕ ਆ।
ਹਾਂ,
ਹੂੰ ਲੈ ਚਵਾਈ ਇੱਕ ਨੰਬਰ, ਤੋਰਾ ਇੱਕ ਨੰਬਰ, ਥਣ ਇੱਕ ਨੰਬਰ।
ਚਵਾਈ ਦਾ ਡਾਕਟਰ ਇੰਨੀ ਸੀਲ ਹੈਗੀ, ਭਾਵੇਂ ਉਧਰੋਂ ਲੈ ਕੇ ਹੁਣ ਬਹਿ ਜਾ ਥੱਲੇ।
ਹੂੰ ਸਹੀ ਗੱਲ ਆ।
ਲੈ
ਬਾਕੀ ਬਰੀਡ ਬਹੁਤ ਚੰਗੀ ਆ ਬਾਈ।
ਬਰੀਡ ਤਾਂ ਡਾਕਟਰ ਬਾਹਲੀ ਨਹੀਂ ਆਇਆ ਚੰਗੀ ਆ, ਬਸ ਠੰਡੀ ਸੀਲ ਹੋਵੇ ਤਾਂ ਡਾਕਟਰ ਇਹਦੇ ਵਰਗੀ ਰੀਸ ਨਹੀਂ ਕੋਈ।
ਹੂੰ ਸਹੀ ਗੱਲ ਆ ਬਾਈ, ਓਕੇ ਆ ਬਾਈ।
ਹਾਂ ਲੈ
ਅੱਗੇ ਆ ਗਈ ਵੀਰੇ ਪੰਜ ਨੰਬਰ। ਕਿਹੜਾ ਸੂਆ ਜੀ ਇਹ? ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਕੱਲ ਸ਼ਾਮ ਨੂੰ ਸੂਈ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚੀ ਮੰਗ ਰਿਹਾ ਡਾਕਟਰ, ਦਿਖਾ ਦੇ ਲੈ।
ਬੱਚੀ ਚੰਗੀ ਆ ਨਾ।
ਬੱਚੀ ਡਾਕਟਰ ਗਰੋਥ ਗਰਾਥ ਦੇ
ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖ ਲੈ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਕਿ ਨਹੀਂ?
ਲੈ। ਬੱਚਾ ਬਾਹਲਾ ਨਜਾਇਜ਼ ਚੰਗਾ ਡਾਕਟਰ, ਮੰਨ ਕੇ ਚੱਲ ਦੇਖ ਲੈ ਬੱਚੀ ਦਾ ਫੇਸ ਫੂਸ ਤੇ ਕੱਦ ਕੁੱਦ ਦਿਖਾ ਦੇ ਕਿੰਨਾ ਚੰਗਾ ਹੈਗਾ।
ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਬੈੜ ਵੀ ਨਵਾਂ ਹਾਣਾ, ਛੇ ਦੰਦ ਦਾ ਮੂੰਹੋਂ, ਪੂਰੀ ਬਰੀਕੀ ਚ ਤੇ ਲੇਵਾ ਇਹਦਾ ਵੀ ਦਿਖਾਏ ਡਾਕਟਰ ਲੈ।
ਓਕੇ, ਕਮਾਲ ਦਾ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ, ਫਾੜੀ ਵਾਲਾ ਆਰਡਰ, ਥਣ ਥੁਣ ਬੜਾ ਚੰਗਾ ਹਨਾ ਕਰਮ ਵਾਲੀ ਨੂੰ।
ਲੈ ਬਾਕੀ ਡਾਕਟਰ ਥਣ ਥੁਣ ਤੇ ਲੇਵਾ ਦਿਖਾ ਦੇ ਤੇ ਸੀਲ ਹੰਡੀ ਡਾਕਟਰ ਕਰਮ ਵਾਲੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ ਲੈ।
ਹੂੰ ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ ਹਨਾ।
ਲੈ ਪੁੱਠੇ ਪਾਸੇ ਦੇ ਦੇ ਬਹਿ ਡਾਕਟਰ, ਸਿੱਧੇ ਪਾਸੇ ਦਾ ਪਾਉਣਾ ਹੀ ਪਾਉਣਾ ਹੈਗਾ, ਪੁੱਠੇ ਪਾਸੇ ਦੀ ਬਹਿ ਪਾਵਾਂ।
ਹੂੰ ਸਹੀ ਗੱਲ ਆ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠਾ ਰਹੇ ਕਿ ਨਹੀਂ।
ਲੇਵਾ ਡਾਕਟਰ ਉਨੀ ਬੈੜ ਆ ਤੇ ਉਨਾ ਹੀ ਲੇਵਾ ਬੈੜ ਥੱਲੇ ਦੇਖ ਡਾਕਟਰ
ਹੂੰ ਸਹੀ ਗੱਲ ਆ। ਥਣ ਦਿਖਾ ਦਈਏ ਨੇੜ ਤੋਂ, ਲੈ ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ ਪਿਆ ਕਿ ਨਹੀਂ।
ਪੂਰਾ ਵੇਖੀ ਤੇ ਬਾਕੀ ਡਾਕਟਰ ਦੇਖੀ ਜੜ ਲੇਵੇ ਦੀ ਫਾੜੀ ਵਾਲਾ ਆਰਡਰ ਹੈਗਾ, ਨਵਾਂ ਹਾਣ ਬੱਚੀ ਹੈਗੀ, ਕਹਿਣਾ ਕਰਨਾ ਜਮੀ ਨੀ ਕੁਛ, ਕਿੱਧਰ ਦੀ ਮਰਜ਼ੀ ਬਹਿ ਜਾ।
ਹੂੰ ਸਹੀ ਗੱਲ ਆ ਬਈ। ਹੂੰ ਲੈ ਬਾਈ, ਲੇਵਾ ਕਮਾਲ ਦਾ, ਸੂਈ ਸਵਾਈ ਆ, ਬੱਚਾ ਬੱਚੀ ਆ ਗਈ, ਬੱਚੀ ਵੀ ਬਹੁਤ ਚੰਗੀ ਆ।
ਬਾਕੀ ਡਾਕਟਰ ਫੇਸ ਇਹਦਾ ਡਾਕਟਰ ਬੈਡ ਨੇ ਕੁੱਖ ਵੀ ਨਹੀਂ ਚੱਕੀ।
ਸਹੀ ਆ ਬਾਈ।
ਹਾਂ ਬਈ
ਹੂੰ ਖੋਲੀ ਬਾਈ, ਤੋਰੀ ਮਾੜੀ। ਲੇਵਾ ਲੂਵਾ ਬੜਾ ਚੰਗਾ ਕਰਮ ਵਾਲੀ ਦਾ ਕਿ ਨਹੀਂ ਬਾਈ?
ਬਾਕੀ ਲੇਵਾ ਦੇ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੀ ਬੱਚੀ ਦਾ ਕਿੰਨਾ ਚੰਗਾ ਹੈਗਾ।
ਹੂੰ ਸਹੀ ਆ। ਹੂੰ ਫੁੱਲ ਬਰੀਟ ਆ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਚਵਾਈ ਵੀ ਕੋਈ ਚੱਕਰ ਨਹੀਂ, ਚੈੱਕ ਕਰਵਾ ਦੇਣ।
ਲੈ ਉਨੀ ਬੈੜ ਆ ਤੇ ਉਨਾ ਹੀ ਲੇਵਾ ਡਾਕਟਰ।
ਸਹੀ ਗੱਲ ਆ ਬਾਈ। ਬਾਕੀ ਬਹਿ ਡੰਗ ਜਾ ਹਨਾ।
ਬੈੜ ਹੈਗਾ ਡਾਕਟਰ ਛੇ ਦੰਦ ਹੈਗੀ।
ਹੂੰ
ਤੇ ਬਾਕੀ ਡਾਕਟਰ ਇਹ ਤੋਂ ਖੜਨੀ ਖੁੜਨੀ ਦਿਖਾ ਦੇ ਫੇਸ ਫੂਸ ਦੇ ਡਾਕਟਰ ਸੀਲ ਠੰਡੀ ਲੈ ਕਰਮ ਵਾਲੀ ਲੈ ਭਾਵੇਂ ਆਈਂ ਬੈਠਾ ਰਹਿ ਰੱਸਾ ਸਿੱਟ ਕੇ।
ਸਹੀ ਆ। ਹੂੰ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਸੀਲ ਠੰਡੀਆਂ ਦੇ ਸਾਰੀਆਂ ਹੀ ਬੜਾ ਇੰਨੀਆਂ ਹੈਗਾ, ਆਪਾਂ ਵਿਹੜੇ 'ਚ ਬੰਨ ਕੇ ਅਗਲਾ ਚੋਲੇ।
ਠੀਕ ਆ।
ਹਾਂ ਨਿਆਣਾ ਪਾਉਣਾ ਪਾਵੇ ਕਿਸੇ ਪੌਦੇ, ਨਹੀਂ ਪਾਉਣਾ ਨਾ ਪਾਵੇ ਅਗਲਾ।
ਹੂੰ ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾਂ ਜਾਇਜ਼,
ਠੀਕ ਆ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਜਾਇਜ਼।
ਮੁੱਲ ਤਾਂ ਡਾਕਟਰ ਇੰਨੇ ਕੁ ਜਾਇਜ਼ ਹੋਣਗੇ ਕਿੰਨੇ ਕਹਦੇ ਉਹਨੇ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂ ਡਾਕਟਰ।
ਠੀਕ ਆ, ਠੀਕ ਆ। ਹੂੰ ਬਾਕੀ ਬੱਚਾ ਵੀ ਵੱਛੀ ਆ ਬਾਈ, ਦੋ ਨਗ ਮਿਲ ਜਾਣੇ ਕਿ ਨਹੀਂ ਬਾਈ?
ਬਾਕੀ ਡਾਕਟਰ
ਮਾਰ ਦੇ ਬਾਈ ਧਾਰਾਂ, ਕੋਈ ਚੱਕਰ ਨਹੀਂ।
ਬਾਕੀ ਡਾਕਟਰ ਸੀਲ ਠੰਡੀ ਕਰਮ ਵਾਲੀ ਇੰਨੀ ਕੁ ਹੈਗੀ।
ਠੀਕ ਆ, ਐਂ ਬਹਿ ਜਾ ਹਨਾ, ਕੋਈ ਚੱਕਰ ਨਹੀਂ।
ਲੈ ਐਂ ਬਹਿ ਚਵਾਈ ਦੇਖ ਡਾਕਟਰ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚੋਣ ਦੇਖੋ ਕਰਮ ਵਾਲੀ, ਬਾਹਲੀ ਚੰਗੀ ਚਵਾਈ ਆ ਹਨਾ ਬਾਈ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਇੱਕ ਨੰਬਰ ਚਵਾਈ ਆ ਕਰਮ ਵਾਲੀ ਦੀ। ਲੈ ਪੂਰੀ ਨਿਬੜਦੀ ਆ ਚਵਾਈ ਤੱਕ ਨਹੀਂ।
ਦੱਸਦੀ ਆ ਡਾਕਟਰ ਚਵਾਈ ਲੱਗੀ ਵੀ ਹੋਣੀ ਲੈ।
ਹੂੰ ਲੈ
ਤੇ ਹੈ ਵੀ ਡਾਕਟਰ ਲੈ ਬੌਲਾ, ਤੇ ਧਾਰਾਂ ਵੀ ਕਿੰਨੀਆਂ ਕੁ ਮਾਰੀਆਂ ਗਈਆਂ।
ਬੌਲਾ ਹੀ ਆ। ਹੂੰ ਮਗਰਲੇ ਥਣਾਈ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ। ਬਾਕੀ ਠੰਡੀ ਤੁਹਾਡੇ ਸਾਹਮਣੇ ਆ, ਜਿਵੇਂ ਮਰਜ਼ੀ ਬਹਿ ਜਾ ਬਾਈ।
ਬਾਕੀ ਡਾਕਟਰ ਨਾ ਨਿਆਣਾ ਪਾਇਆ ਆਪਾਂ, ਨਾ ਬੱਚਾ ਛੱਡਿਆ।
ਹੂੰ ਲੈ ਬਾਈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾਣਾ ਦੇਖੋ ਲੇਵੇ ਤੇ ਫੁੱਲ।
ਤੇ ਬਾਕੀ ਡਾਕਟਰ ਥਣ ਦਿਖਾ ਦੇ ਬੈੜ ਦਾ। ਤੇ ਬਾਕੀ ਡਾਕਟਰ
ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਜਮਾ ਮੁੱਲ ਰੱਖਾਂਗੇ ਬਾਈ। ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੀ ਨੇ।
ਬਾਕੀ ਡਾਕਟਰ ਲੇਵਾ ਦਿਖਾਏ ਬੱਚੀ ਪਾਸਮੇ ਡਾਕਟਰ ਦੇਖੀ ਲੇਵੇ ਦੀ ਤਿਆਰੀ, ਜਮਾ ਫਾੜੀ ਵਾਲਾ ਲੇਵਾ ਡਾਕਟਰ, ਜਮਾ ਬੌਲਾ ਇਹ ਬੈਠ ਥੱਲੇ।
ਹੂੰ ਸਹੀ ਗੱਲ ਹੈ। ਹੂੰ ਅੱਗੇ ਭਰਾ ਆ ਗਈ ਦੋ ਤੇ ਦੋ ਚਾਰ ਛੇ ਨੰਬਰ ਤੇ।
ਛੇ ਨੰਬਰ ਡਾਕਟਰ, ਇਹ ਡਾਕਟਰ ਤੀਜਾ ਸੂਆ ਆਖੀ ਆਪ ਮਾਲਕਾਂ ਨੇ ਦੂਜਾ ਆਖਿਆ ਹੈਗਾ, ਆਪਾਂ ਤੀਜਾ ਸੂਆ ਮੰਨ ਕੇ ਲਈ ਹੈਗੀ।
ਕਿਹੜਾ ਸੂਆ ਜੀ? ਹੂੰ ਠੀਕ ਆ ਬਾਈ।
ਤੇ ਬਾਕੀ ਡਾਕਟਰ ਬੈੜ ਦਾ ਢਾਂਚਾ, ਕੱਦ, ਵਜਨ ਤੇ ਬੱਚਾ ਵੱਛੀ ਮਗਰ।
ਹੂੰ ਸਹੀ ਆ,
ਤੇ ਮੰਨ ਕੇ ਚੱਲ ਦੇਖ ਲੈ ਡਾਕਟਰ ਬੱਚਾ ਬੁੱਚਾ ਦਿਖਾ ਦੇ ਕਿੰਨਾ ਚੰਗਾ ਹੈਗਾ।
ਸਹੀ ਆ।
ਤੇ ਬੱਚਾ ਡਾਕਟਰ ਗਰਲੈਂਡੋ ਜੀ ਚ ਆ ਗਿਆ।
ਹੂੰ
ਤੇ ਮੰਨ ਕੇ ਆਪ ਵੀ ਡਾਕਟਰ ਕ੍ਰਾਸ ਬਰੀਡ ਚ ਆ।
ਕੱਦ ਬਹੁਤ ਆ ਯਾਰ ਹਨਾ।
ਕੱਦ ਡਾਕਟਰ ਢਾਂਚਾ ਦੇਖ ਲੈ,
ਹੂੰ ਲੈ ਚੌੜੀ ਚੂੜੀ ਪਲੀ ਵੀ ਫੁੱਲ ਆ ਕਰਮ ਵਾਲੀ। ਤੇ ਬਾਕੀ ਲੇਵਾ ਨੇੜ ਤੋਂ ਚੈੱਕ ਕਰਵਾਨੇ।
ਦੇ ਡਾਕਟਰ ਲੇਵਾ,
ਲੈ ਲੇਵਾ ਚੈੱਕ ਕਰੋ, ਕਮਾਲ ਆ ਹਨਾ ਬਈ।
ਲੇਵਾ ਡਾਕਟਰ ਬਾਹਲਾ ਨਜਾਇਜ਼ ਚੰਗਾ ਲੱਗਿਆ ਬੈੜ ਨੂੰ। ਤੇ ਬਾਕੀ ਡਾਕਟਰ ਸੀਲ ਠੰਡੀ, ਇਹ ਵੀ ਕਰਮ ਵਾਲੀ ਇੰਨੀ ਕੁ ਹੈਗੀ ਲੈ।
ਹੂੰ ਹੂੰ ਜਿਵੇਂ ਮਰਜ਼ੀ ਬਹਿ ਜਾ ਹਨਾ।
ਤੇ ਚਵਾਈ ਡਾਕਟਰ ਇਹਦੀ ਵੀ ਇੰਨੀ ਚੰਗੀ ਹੈਗੀ ਲੈ,
ਹੂੰ ਲੈ ਬਈ ਚਵਾਈ ਬੜੀ ਚੰਗੀ ਆ ਯਾਰ ਹਨਾ। ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਬੜਾ ਚੰਗਾ ਚੋਣ ਲੱਗਿਆ। ਲੈ
ਦਸ ਦੀ ਆ ਡਾਕਟਰ ਚਵਾਈ ਤਾਂ ਵੀ ਲੱਗੀ ਆ ਹੁਣ,
ਮੈਂ ਕਹਿੰਦਾ ਪੂਰਾ ਖੜਕਾ ਸੁਣ, ਚਵਾਈ ਦਾ ਤਾਂ ਖੜਕਾ ਸੁਣਦਾ ਕਿ ਨਹੀਂ ਬਈ।
ਬੜਾ ਨਜਾਇਜ਼ ਚੰਗਾ ਚੋਣ ਲੱਗਿਆ ਡਾਕਟਰ ਬੈੜ ਨੂੰ
ਹੂੰ ਬੜੀ ਚੰਗੀ ਚਵਾਈ ਆ। ਲੈ ਕਿਆ ਬਾਤ ਆ ਬਈ, ਮੁੱਲ ਜਾਇਜ਼ ਹੋਊ?
ਲੈ। ਮੋਲ ਡਾਕਟਰ ਜਮਾਂ ਜਾਇਜ਼। ਤੇ ਮੰਨ ਕੇ ਚੱਲ ਡਾਕਟਰ ਸੀਲ ਠੰਡੀ ਬੈੜ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ, ਕਹਿਣਾ ਕਰਨਾ ਕਰਮ ਵਾਲੇ ਨੇ ਜੰਮੇ ਨੀ ਕੁਛ ਲੈ।
ਠੀਕ ਆ ਬਾਈ। ਹੂੰ ਸਹੀ ਗੱਲ ਆ। ਹੂੰ ਲੈ ਲੇਵਾ ਦੇ ਇੱਕ ਨਹੀਂ।
ਬਾਕੀ ਮੰਨ ਕੇ ਡਾਕਟਰ ਤੂੰ ਸ਼ਾਮ ਨੂੰ ਦੇਖੀ ਬਣਦੀ ਕਿੱਥੇ ਬਣ ਕੇ ਖੜਨਾ ਬੈੜ ਨੇ।
ਹੂੰ ਸਹੀ ਆ ਬਾਈ। ਹੂੰ ਖੋਲ ਦੇ ਮਾੜੀ ਤੋਰਦੀ ਆ ਮੂਹਰੋਂ, ਲੇਵਾ ਚੈੱਕ ਕਰਵਾ ਦਈਏ।
ਤੇ ਮੰਨ
ਲੈ ਥਣ ਚੈੱਕ ਕਰੋ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ, ਪੂਰੀ ਪੋਲੀ ਚਵਾਈ।
ਚਵਾਈ ਦੇ ਡਾਕਟਰ ਐ ਕਹਿੰਦੇ ਆ ਮੈਟਾਂ 'ਚ ਗਲੀਆਂ ਕਰਦੀ ਆ।
ਹੂੰ
ਤੇ ਬਾਕੀ ਡਾਕਟਰ ਫੇਸ ਫੂਸ ਦਿਖਾ ਦੇ ਬੈੜ ਦਾ ਕਿੰਨਾ ਚੰਗਾ ਹੈਗਾ।
ਸਹੀ ਗੱਲ ਆ ਬਾਈ। ਕੱਦ ਫੁੱਲ ਆ, ਪਲੀ ਵੀ ਫੁੱਲ ਆ, ਪੂਰੀ ਜਾਨ ਵਾਲੀ ਆ, ਵੱਡੇ ਕੱਦ ਚ। ਲੇਵਾ ਚੈੱਕ ਕਰ ਲਓ,
ਬਾਕੀ ਡਾਕਟਰ ਫੁੱਲ ਵੱਡੇ ਢਾਂਚੇ 'ਚ ਵੈੜ ਹੈਗੀ ਤੇ ਮੰਨ ਕੇ ਚੱਲ ਕਹਿਣਾ ਕਰਮ ਵਾਲੀ ਨੇ ਜਮੇ ਨਹੀਂ ਕੁਛ, ਕਿੱਥੇ ਮਰਜ਼ੀ ਬੰਨ ਕੇ ਚੋਲੇ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਨਾ ਪਾਵੇ।
ਹੂੰ ਸਹੀ ਆ। ਠੀਕ ਆ ਬਾਈ। ਹੂੰ
ਲੇਵਾ ਵੀ ਡਾਕਟਰ ਨਾੜਾਂ ਨੂੜਾਂ ਦਿਖਾ ਦੇ ਇੱਧਰਲੇ ਪਾਸੇ ਲੇਵੇ ਤੇ।
ਸਹੀ ਗੱਲ ਆ ਬਾਈ। ਨਾੜਾਂ ਨੂੜਾਂ।
ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਲੈ, ਕਿਵੇਂ ਮਰਜ਼ੀ ਥੱਲੇ ਬੈਠਾ ਰਹਿ, ਕੁਛ ਨਹੀਂ ਕਹਿਣਾ ਕਰਨਾ।
ਹੂੰ ਸਹੀ ਗੱਲ ਆ। ਲੈ ਹੂੰ ਨਾੜਾਂ ਦੇਖ ਕਿ ਨਹੀਂ ਬਾਈ?
ਤੇ ਇਧਰੋਂ ਡਾਕਟਰ ਲੇਵਾ ਲੂਵਾ ਦੇਖ, ਥਣ ਥੁਣ ਲੱਗਿਆ ਵੈੜ ਨੂੰ। ਹਾਂ ਬਈ,
ਹੂੰ ਮੁੱਲ ਜਾਇਜ਼ ਹੋਊ ਵੀਰੇ?
ਮੁੱਲ ਡਾਕਟਰ ਜਮਾ ਜਾਇਜ਼, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ ਬਾਈ। ਠੀਕ ਆ ਬਾਈ।
ਮੰਨ ਕੇ ਬੱਚਾ ਵੀ ਡਾਕਟਰ ਬੱਚੀ ਹੈਗੀ, ਇੱਕ ਨਾ ਇੱਕ ਫਰੀ ਵਾਲਾ ਕੰਮ ਹੀ ਆ ਡਾਕਟਰ।
ਜਮਾ। ਹੂੰ ਸਹੀ ਆ। ਦੋ ਦੋ ਨਗ ਮਿਲਨੇ ਆ ਕਿ ਨਹੀਂ ਬਾਈ?
ਹਾਂ ਬਈ,
ਹੂੰ ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ, ਸਾਰੀਆਂ ਦੇ ਮੁੱਲ ਹੀ ਜਾਇਜ਼ ਹੋਣਗੇ ਬਾਈ। ਤੇ
ਮੁੱਲ ਤਾਂ ਡਾਕਟਰ ਜਮਾ ਜਾਇਜ਼ ਹੋਣਗੇ, ਮੁੱਲ ਤਾਂ ਇੰਨੇ ਕੁ ਜਾਇਜ਼ ਹੋਣਗੇ ਕਿੰਨੇ ਕਹਦੇ।
ਹੂੰ ਠੀਕ ਆ ਬਾਈ।
ਹਾਂ।
ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।